ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਹੇ ਹਾਂ ਵਲੋਗ ਨੰਬਰ ਇਕਤਾਲੀ। ਦੋਸਤੋ, ਅੱਜ ਅਸੀਂ ਆਏ ਹਾਂ ਮੌੜਾਂ। ਅੱਜ ਦੇ ਵਲੋਗ 'ਚ ਤੁਹਾਨੂੰ ਦਿਖਾਵਾਂਗੇ ਜਿਉਣੇ ਮੌੜ ਦੀ ਯਾਦਗਰ ਜੋ ਪਿੰਡ ਮੌੜਾਂ ਦੇ ਵਿੱਚ ਬਣੀ ਹੋਈ ਹੈ। ਸੰਗਰੂਰ ਤੋਂ ਜਿਉਣੇ ਮੌੜ ਦੀ ਯਾਦਗਰ ਪੰਦਰਾਂ ਕਿਲੋਮੀਟਰ ਦੇ ਆਸ-ਪਾਸ ਹੈ। ਤਕਰੀਬਨ ਪੱਚੀ ਕੁ ਮਿੰਟ ਲੱਗ ਜਾਂਦੇ ਆ ਇੱਥੇ ਪਹੁੰਚਣ ਨੂੰ। ਦੋਸਤੋ, ਪਹੁੰਚ ਚੁੱਕੇ ਹਾਂ ਜੱਟ ਜਿਉਣਾ ਮੌੜ ਦੀ ਯਾਦਗਰ ਪਿੰਡ ਮੌੜ। ਜਿਉਣਾ ਮੌੜ ਜ਼ਿਲ੍ਹਾ ਸੰਗਰੂਰ ਦੇ ਪਿੰਡ ਮੌੜ ਦਾ ਜੰਮਪਲ ਸੀ। ਉਹ ਸਧਾਰਨ ਜੱਟ ਪਰਿਵਾਰ ਦੇ ਖੜਕ ਸਿੰਘ ਦਾ ਪੁੱਤਰ ਸੀ। ਉਸ ਦਾ ਇੱਕ ਵੱਡਾ ਭਾਈ ਕਿਸ਼ਨਾ ਸੀ ਜੋ ਬਾਗੀ ਹੋ ਚੁੱਕਿਆ ਸੀ। ਉਹ ਕਦੇ ਕਦਾਈਂ ਲੁਕ ਛਿਪ ਕੇ ਘਰ ਆਉਂਦਾ ਸੀ। ਡਸਕੇ ਦਾ ਅਹਿਮਦ Doggar ਅਤੇ ਖਡਿਆਲ ਦਾ Jaimal ਚੋਟੀ ਦਾ ਵੈਲੀ ਉਸ ਦਾ ਜੋਟੀਦਾਰ ਸੀ। ਤਿੰਨੇ ਰਲ ਮਿਲ ਕੇ ਡਾਕੇ ਮਾਰਨ ਲੱਗੇ। ਇੱਕ ਦਿਨ ਉਹਨਾਂ ਨੇ ਪਿੰਡ ਦੇ ਬ੍ਰਾਹਮਣਾਂ ਦੀ ਬਰਾਤ ਲੁੱਟ ਲਈ। ਪਿੰਡ ਦੇ ਇੱਕ ਬੰਦੇ ਵਾਸੂਦੇਵ ਨੇ ਕਿਸ਼ਨੇ ਨੂੰ ਪਹਿਚਾਣ ਲਿਆ ਅਤੇ ਥਾਣੇ ਇਤਲਾਹ ਹੋ ਗਈ। ਕਿਸ਼ਨਾ ਤਾਂ ਫੜਿਆ ਨਹੀਂ ਗਿਆ। ਪੁਲਿਸ ਨੇ ਉਸ ਦਾ ਪਿਓ ਅਤੇ ਭਰਾ ਨੂੰ ਫੜ ਕੇ ਤਸ਼ੱਦਦ ਢਾਇਆ। ਉਧਰੋਂ ਗੁੱਸੇ ਵਿੱਚ ਆ ਕੇ ਕਿਸ਼ਨੇ ਨੇ ਵਾਸੂਦੇਵ ਦਾ ਕਤਲ ਕਰ ਦਿੱਤਾ ਤੇ ਭਗੌੜਾ ਹੋ ਗਿਆ। ਉਹਨਾਂ ਵੇਲਿਆਂ ਦੇ ਵਿੱਚ ਅੱਜ ਵਾਂਗੂ ਸੜਕਾਂ ਨਹੀਂ ਸਨ, ਆਵਾਜਾਈ ਦੇ ਸਾਧਨ ਘੋੜੇ, ਘੋੜੀਆਂ, ਊਠ ਆਦਿ ਸਨ। ਜ਼ਿਆਦਾਤਰ ਲੋਕ ਪੈਦਲ ਹੀ ਸਫ਼ਰ ਕਰਦੇ ਸਨ। ਜਦੋਂ ਕਿਸ਼ਨੇ ਦੇ ਗਲ ਖੂਨ ਪੈ ਗਿਆ ਤਾਂ Jaimal ਸੁਚੇਤ ਹੋ ਗਿਆ। ਕਿਸ਼ਨੇ ਨੇ Jaimal ਨੂੰ ਕਿਹਾ, ਯਾਰਾ ਤੂੰ ਹੀ ਕੋਈ ਓੜ ਪੋੜ ਕਰ, ਪੁਲਿਸ ਤੋਂ ਮੇਰਾ ਖਹਿੜਾ ਛੁਡਵਾ। Jaimal ਦਾ ਮਨ ਬੇਈਮਾਨ ਹੋ ਗਿਆ। ਉਹਨੇ ਸੋਚਿਆ ਕਿ ਕਿਸ਼ਨਾ ਉਹਦਾ ਕੀ ਵਿਗਾੜ ਲਵੇਗਾ। Jaimal ਨੇ ਕਿਸ਼ਨੇ ਨੂੰ ਕਿਹਾ ਕਿ ਮੇਰੇ ਕੋਲ ਤੇਰਾ ਕੋਈ ਸਮਾਨ ਨਹੀਂ ਹੈ, ਤੂੰ ਸਾਰਾ ਕੁਝ ਹੀ ਲੈ ਗਿਆ ਸੀ। ਕਿਸ਼ਨੇ ਨੇ ਸਬਰ ਦਾ ਘੁੱਟ ਭਰ ਕੇ ਕਿਹਾ ਕਿ ਅੱਜ ਬਰਾਤ ਲੁੱਟਦੇ ਆਂ। ਦੋਵੇਂ ਜਾਣੇ ਜੰਗਲ ਵੱਲ ਚਲੇ ਗਏ। ਬਰਾਤ ਉਡੀਕਦੇ ਰਹੇ, ਪਰ ਜੇ ਬਰਾਤ ਹੁੰਦੀ ਤਾਂ ਹੀ ਆਉਣੀ ਸੀ। ਕਿਸ਼ਨੇ ਨੇ ਇੱਕ ਬਹਾਨਾ ਹੀ ਘੜਿਆ ਸੀ। ਕੁਝ ਸਮੇਂ ਬਾਅਦ ਕਿਸ਼ਨੇ ਨੇ Jaimal ਨੂੰ ਕਿਹਾ ਕਿ ਤੂੰ ਮੇਰੇ ਹਿੱਸੇ ਦਾ ਸਾਰਾ ਮਾਲ ਹੜੱਪ ਕਰ ਗਿਆ, ਤੂੰ ਯਾਰ ਮਾਰ ਕੀਤੀ ਹੈ, ਭੱਜਣਾ ਜਿੱਥੇ ਭੱਜ ਲੈ। ਕਿਸ਼ਨੇ ਨੇ ਗੋਲੀਆਂ ਮਾਰ ਕੇ Jaimal ਢੇਰੀ ਕਰ ਦਿੱਤਾ। Jaimal Doggar ਦਾ ਲੰਗੋਟੀਆ ਯਾਰ ਸੀ। ਉਹਨਾਂ ਨੇ ਇਕੱਠੇ ਡਾਕੇ ਮਾਰੇ ਸਨ। ਕਿਸ਼ਨੇ ਹੱਥੋਂ Jaimal ਦਾ ਮਾਰਿਆ ਜਾਣਾ Doggar ਤੋਂ ਬਰਦਾਸ਼ਤ ਨਹੀਂ ਹੋਇਆ। ਉਸ ਨੇ ਕਿਸ਼ਨੇ ਨੂੰ ਬਚਾਓ ਕਰਨ ਦੇ ਪੰਜ ਸੁਨੇਹੇ ਭੇਜ ਕੇ ਡਸਕੇ ਸੱਦ ਲਿਆ। ਰਾਤ ਨੂੰ ਖੂਬ ਦਾਰੂ ਪਿਲਾਈ। ਜਦੋਂ ਕਿਸ਼ਨਾ ਬੇਸੁਰਤ ਹੋ ਗਿਆ, ਉਸ ਨੇ ਘਰ ਨੂੰ ਜਿੰਦਰਾ ਮਾਰ ਕੇ ਬੁਢਲਾਡੇ ਦੇ ਥਾਣੇ 'ਚ ਜਾ ਕੇ ਖਬਰ ਦੇ ਦਿੱਤੀ। ਪੁਲਿਸ ਨੇ ਕਿਸ਼ਨੇ ਨੂੰ ਆ ਕੇ ਦਬੋਚ ਲਿਆ ਤੇ ਮੁਕੱਦਮਾ ਚਲਾ ਕੇ ਸਜ਼ਾ ਦੇ ਕੇ ਕਾਲੇ ਪਾਣੀ ਭੇਜ ਦਿੱਤਾ। ਕਿਸ਼ਨਾ ਆਪਣੇ ਪਰਿਵਾਰ ਤੋਂ ਟੁੱਟਿਆ ਹੋਇਆ ਸੀ। ਉਸ ਦਾ ਬਾਪ ਤੇ ਭਾਈ ਪਸੰਦ ਨਹੀਂ ਸੀ ਕਰਦੇ ਕਿ ਉਹ ਡਾਕੇ ਮਾਰੇ। ਜਦੋਂ ਇੱਕ ਬੰਦਾ ਕਾਲੇ ਪਾਣੀ ਤੋਂ ਕਿਸ਼ਨੇ ਦਾ ਸੁਨੇਹਾ ਲੈ ਕੇ ਜਿਉਣੇ ਕੋਲ ਆਇਆ ਤਾਂ ਸੁਨੇਹੇ ਦੇ ਵਿੱਚ ਲਿਖਿਆ ਸੀ ਕਿ ਭਾਈ ਜੇ ਤੂੰ ਮਾਂ ਦਾ ਜਾਇਆ ਏ ਤਾਂ ਡਸਕੇ ਵਾਲੇ Doggar ਤੋਂ ਬਦਲਾ ਲੈ, ਜਿਹਨੇ ਤੇਰੇ ਭਾਈ ਕਿਸ਼ਨੇ ਨੂੰ ਧੋਖੇ ਨਾਲ ਪੁਲਿਸ ਦੇ ਵਿੱਚ ਫੜਾ ਦਿੱਤਾ। ਜਿਉਣਾ ਇਹ ਖਬਰ ਸੁਣ ਕੇ ਝੰਜੋੜਿਆ ਗਿਆ।
ਉਹ ਡਾਕੂਆਂ ਦੀ ਟੋਲੀ ਵਿੱਚ ਜਾ ਰਲਿਆ। ਜਿਉਣੇ ਨੇ ਡਾਕੇ ਮਾਰੇ, ਸੋਨਾ ਲੁੱਟਿਆ, ਪਰ ਕਿਸੇ ਦੀ ਧੀ ਭੈਣ ਵੱਲ ਕਦੇ ਵੀ ਮਾੜੀ ਨਜ਼ਰ ਨਹੀਂ ਰੱਖੀ। ਜਿਉਣਾ ਇੱਕ ਦਿਨ ਘੋੜੇ ਤੇ ਸਵਾਰ ਹੋ ਕੇ ਡਸਕੇ ਪਹੁੰਚਿਆ। ਉਸ ਨੇ ਇੱਕ ਬੰਦੇ ਹੱਥ Doggar ਨੂੰ ਸੁਨੇਹਾ ਭੇਜਿਆ ਕਿ ਤੇਰਾ ਜਮਾਈ ਆਪਣੇ ਭਰਾ ਕਿਸ਼ਨੇ ਦਾ ਬਦਲਾ ਲੈਣ ਆਇਆ, ਅਸਲੀ ਬਾਪ ਦਾ ਏਂ ਤਾਂ ਸਾਹਮਣੇ ਆ। ਮੌੜ ਦਾ ਇਹ ਸੁਨੇਹਾ ਸੁਣ ਕੇ Doggar ਨੇ ਅੱਖਾਂ ਲਾਲ ਕਰਕੇ ਰਾਫਲਾ ਚੁੱਕ ਕੇ ਸਾਥੀਆਂ ਸਮੇਤ ਜਿਉਣੇ ਨੂੰ ਲਲਕਾਰਿਆ। ਪਿੰਡੋਂ ਬਾਹਰ ਮੈਦਾਨ 'ਚ Doggar ਜਿਉਣੇ ਕੋਲ ਜਾ ਪੁੱਜਾ। ਜਿਉਣੇ ਨੇ Doggar ਨੂੰ ਪਹਿਲਾਂ ਫਾਇਰ ਮਾਰਨ ਲਈ ਕਿਹਾ। Doggar ਨੇ ਦੋ ਫਾਇਰ ਮਾਰੇ, ਦੋਨੇ ਫੋਕੇ ਫਾਇਰ ਨਿਕਲੇ। ਅਖੀਰ ਜਿਉਣੇ ਨੇ ਪਹਿਲੇ ਫਾਇਰ ਨਾਲ ਹੀ Doggar ਨੂੰ ਪਾਰ ਬੁਲਾ ਦਿੱਤਾ। ਬੁਢਲਾਡੇ ਦੀ ਪੁਲਿਸ ਨੇ ਉਸ ਨੂੰ ਫੜਨ ਦੀ ਸਿਰ ਤੋੜ ਕੋਸ਼ਿਸ਼ ਕੀਤੀ, ਪਰ ਉਹ ਕਿਸੇ ਦੇ ਹੱਥ ਨਾ ਆਇਆ। ਜਿਉਣਾ ਮੌੜ ਨੈਣਾ ਦੇਵੀ ਮਾਂ ਦਾ ਸ਼ਰਧਾਲੂ ਸੀ। ਉਸ ਨੂੰ ਵਿਸ਼ਵਾਸ ਸੀ ਕਿ ਉਹ ਉਸ ਦੀ ਹਰ ਪਲ ਰੱਖਿਆ ਕਰਦੀ ਹੈ। ਉਸ ਨੇ ਨੈਣਾ ਦੇਵੀ ਮੰਦਰ ਤੇ ਜਾ ਕੇ ਸੋਨੇ ਦਾ ਛਤਰ ਚੜ੍ਹਾਉਣ ਦਾ ਐਲਾਨ ਕਰ ਦਿੱਤਾ। ਜਿਉਣੇ ਮੌੜ ਨੇ ਸਾਧੂ ਦੇ ਭੇਸ ਵਿੱਚ ਨੈਣਾ ਦੇਵੀ ਦੇ ਦੀਦਾਰ ਕੀਤੇ ਤੇ ਛਤਰ ਚੜ੍ਹਾ ਦਿੱਤਾ। ਇੱਕ ਸਿਪਾਹੀ ਨੇ ਉਸ ਦੇ ਨੱਕ ਦੇ ਨਿਸ਼ਾਨ ਤੋਂ ਉਸ ਨੂੰ ਪਹਿਚਾਣ ਲਿਆ। ਪੁਲਿਸ ਨੇ ਉਸ ਨੂੰ ਚਾਰੋਂ ਪਾਸੋਂ ਘੇਰਾ ਪਾ ਲਿਆ। ਜਿਉਣਾ ਪੁਲਿਸ ਦੇ ਕਾਬੂ ਆ ਗਿਆ। ਜਿਉਣੇ ਮੌੜ ਨੂੰ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਡੱਕ ਦਿੱਤਾ ਗਿਆ। ਮੁਕੱਦਮਾ ਚੱਲਿਆ ਤੇ ਉਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਪਿੰਡ ਵਾਲਿਆਂ ਵੱਲੋਂ ਜਿਉਣੇ ਮੌੜ ਦੀ ਇਹ ਯਾਦਗਾਰ ਬਣਾ ਦਿੱਤੀ ਗਈ। ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਵਲੋਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ ਤੇ ਸ਼ੇਅਰ ਕਰਨ ਨਾਲ ਸਾਨੂੰ ਹੌਸਲਾ ਮਿਲਦਾ। ਦੋਸਤੋ, ਇਸੇ ਤਰ੍ਹਾਂ ਦੇ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ ਦੋਸਤੋ। Thank you.